ਪੂਰੇ ਦੇਸ਼ 'ਚ ਥੰਮਿਆ ਚੋਣ ਪ੍ਰਚਾਰ ਦਾ ਸ਼ੋਰ। ਅੱਜ ਡੋਰ ਟੂ ਡੋਰ ਪ੍ਰਚਾਰ ਕਰ ਸਕਣਗੇ ਉਮੀਦਵਾਰ। ਕੱਲ 1 ਜੂਨ ਨੂੰ ਹੋਵੇਗੀ ਸੱਤਵੇਂ ਗੇੜ ਦੀ VOTING। ਦੇਸ਼ ਭਰ ਦੇ ਵਿੱਚ ਚੋਣ ਪ੍ਰਚਾਰ ਥੰਮਦਿਆਂ ਹੀ ਕੰਨਿਆ ਕੁਮਾਰੀ ਪਹੁੰਚੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਭਗਵਤੀ ਦੇਵੀ ਮੰਦਰ ਦੇ ਵਿੱਚ ਕੀਤੀ ਅਰਚਨਾ। 1 ਜੂਨ ਦੀ ਸ਼ਾਮ ਤੱਕ ਵਿਵੇਕਾਨੰਦ ਸ਼ਿਲਾ ਦੇ ਵਿੱਚ ਕਰਨਗੇ ਧਿਆਨ। ਪ੍ਰਚਾਰ ਦੇ ਆਖਰੀ ਦਿਨ ਪ੍ਰਧਾਨ ਮੰਤਰੀ ਮੋਦੀ ਨੇ ਹੁਸ਼ਿਆਰਪੁਰ ਦੀ ਰੈਲੀ ਤੋਂ ਵਿਰੋਧੀਆਂ ਨੂੰ ਘੇਰਿਆ। ਬੋਲੇ, ਕਾਂਗਰਸ ਦਾ ਭ੍ਰਿਸ਼ਟਾਚਾਰ ਦੇ ਵਿੱਚ PhD, ਪਰ ਆਪ ਜਨਮ ਤੋਂ ਹੀ ਕੱਟੜ ਭ੍ਰਿਸ਼ਟਾਚਾਰੀ। ਆਖਰੀ ਦਿਨ ਪਟਿਆਲਾ ਤੇ ਸੰਗਰੂਰ ਦੇ ਰੋਡ ਸ਼ੋਅ ਤੋਂ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਸੀਐਮ ਮਾਨ ਦਾ ਬੀਜੇਪੀ ਤੇ ਨਿਸ਼ਾਨਾ। ਕਿਹਾ, ਅਮਿਤ ਸ਼ਾਹ ਪੰਜਾਬ ਆ ਕੇ ਦਿੰਦੇ ਨੇ ਧਮਕੀਆਂ। ਖਟਕੜ ਕਲਾਂ ਤੋਂ ਰਾਹੁਲ ਗਾਂਧੀ ਦਾ ਮੋਦੀ ਸਰਕਾਰ ਤੇ ਨਿਸ਼ਾਨਾ। ਕਿਹਾ, ਸੰਵਿਧਾਨ ਨੂੰ ਬਦਲਣ ਦੀ ਫਿਰਾਕ ਦੇ ਵਿੱਚ ਹੈ ਭਾਜਪਾ। ਅਕਾਲੀ ਦਲ ਨੇ ਵੀ ਆਪਣੇ ਗੜ੍ਹ ਬਠਿੰਡਾ ਦੇ ਵਿੱਚ ਝੋਕੀ ਪੂਰੀ ਤਾਕਤ। ਸੁਖਬੀਰ ਸਿੰਘ ਬਾਦਲ ਨੇ ਹਰਸਿਮਰਤ ਦੇ ਲਈ ਜੁਟਾਇਆ ਸਮਰਥਨ। ਸੁਖਬੀਰ ਬੋਲੇ, 1 ਜੂਨ ਨੂੰ ਬਦਲਾ ਲੈਣ ਵਾਲਾ ਦਿਨ ਹੈ। ਪੀਆਰਟੀਸੀ ਦੇ ਕਰਮਚਾਰੀਆਂ ਨੇ ਖਤਮ ਕੀਤੀ ਹੜਤਾਲ। ਬਰਨਾਲਾ ਡਿਪੂ ਦੇ ਵਿੱਚ ਇੱਕ ਸਾਥੀ ਦੀ ਗਰਮੀ ਦੇ ਕਾਰਨ ਹੋਈ ਸੀ ਮੌਤ। ਪੀੜਤ ਪਰਿਵਾਰ ਨੂੰ ਸਰਕਾਰੀ ਨੌਕਰੀ ਤੇ ਆਰਥਿਕ ਭਰੋਸੇ ਦੀ ਮਦਦ ਤੋਂ ਬਾਅਦ ਖਤਮ ਹੋਈ ਹੜਤਾਲ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਇੱਕ ਪਾਸੇ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਚਾਰ ਥੰਮ ਚੁੱਕਿਆ, ਕੱਲ ਨੂੰ VOTING ਹੋਏਗੀ, ਪਰ ਸ਼ੁਰੂਆਤ Gurugram ਤੋਂ ਕਰਾਂਗੇ, ਜਿੱਥੇ ਵੱਡੀ ਖਬਰ ਆ ਰਹੀ ਹੈ। Gurugram ਦੇ ਵਿੱਚ ਕੱਪੜਾ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਦੱਸ ਦਈਏ ਕਿ ਮਾਨੇਸਰ ਦੇ ਵਿੱਚ ਕੱਪੜਾ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ, ਤਾਂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। short circuit ਇਸ ਦੀ ਵਜ੍ਹਾ ਦੱਸਿਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਭਿਆਨਕ ਅੱਗ ਲੱਗੀ ਹੈ ਔਰ ਇਹ ਤਸਵੀਰਾਂ ਜਿਹੜੀਆਂ ਨੇ ਬਾਖੂਬੀ ਬਿਆਨ ਕਰ ਰਹੀਆਂ ਨੇ। ਸੋ ਗਰਮੀ ਬੇਹੱਦ ਜ਼ਿਆਦਾ ਹੈ, ਖਾਸ ਤੌਰ ਤੇ ਉੱਤਰ ਭਾਰਤ ਦਾ ਜ਼ਿਕਰ ਕੀਤਾ ਜਾਵੇ, ਤਾਪਮਾਨ ਜਿਹੜਾ ਹੈ 48 ਤੋਂ 50 ਡਿਗਰੀ ਦੇ ਵਿਚਕਾਰ ਪਹੁੰਚ ਚੁੱਕਿਆ ਹੈ। ਇਸ ਤਰੀਕੇ ਦੇ ਨਾਲ ਭਿਆਨਕ ਗਰਮੀ ਪੈ ਰਹੀ ਹੈ ਔਰ ਅਜਿਹੇ ਦੇ ਵਿੱਚ ਜਿੱਥੇ ਕਾਰਾਂ ਜਿਹੜੀਆਂ ਖੜੀਆਂ ਕਾਰਾਂ ਨੇ ਉੱਥੇ ਅੱਗ ਲੱਗ ਰਹੀ ਹੈ, ਕਿਉਂਕਿ ਇੰਨੀ ਜ਼ਿਆਦਾ ਹੀਟ ਵੱਧ ਜਾਂਦੀ ਹੈ, ਤਾਂ ਉੱਥੇ ਹੀ ਇੱਥੇ ਵਜ੍ਹਾ short circuit ਦੱਸਿਆ ਜਾ ਰਿਹਾ ਹੈ। ਧਰਮਵੀਰ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। धर्मवीर, क्या कुछ जानकारी, हालांकि तस्वीरें हम रात की भी दिखा पा रहे हैं कि किस तरीके से आग लगी और आज सुबह की अपडेटेड तस्वीरें हैं कि किस तरीके से ना अभी भी आग लगी हुई है और लगातार बुझाने की कोशिश की जा रही है। क्या कुछ अभी की जानकारी?
बिल्कुल, देखिए, कल शाम ये 5:15, 5:30 बजे के आसपास ये आग इस फैक्ट्री में लगी थी।
शुरुआत में काफी हल्की थी, लेकिन उसके बाद धीरे धीरे इस पूरी आग ने प्रचंड रूप ले लिया और उसके बाद पूरी फैक्ट्री को अपने आगोश में ले लिया। पूरी रात भर दमकल विभाग की जो गाड़ियां हैं वो इस आग को काबू पाने में लगी रही। अभी भी रह रहकर कई जगह पर आग को देखा जा रहा है, पूरी तरह से काबू नहीं पाया गया है, लेकिन कुछ हद तक काबू में हम कह सकते हैं। अभी भी धुआं जो है वो देखने को मिल रहा है लगातार। पूरी फैक्ट्री ये जलकर राख हो गई है। कपड़े की ये फैक्ट्री थी तो जाहिर तौर पर हम कह सकते हैं कि आग ने जल्दी इसको अपनी चपेट में ले लिया। अभी भी फायर विभाग के कर्मचारी जो है वो लगे हुए हैं। आग किन कारणों से लगी इसकी कोई पुष्टि अभी नहीं हुई है कि क्या ये short circuit था या फिर किसी और वजह से ये आग लगी है, इसकी अभी जानकारी नहीं मिली है।
धर्मवीर, कोई अंदर तो मौजूद नहीं था, किसी तरह के जानी नुकसान की तो कोई खबर नहीं है, क्या कुछ पुलिस कह रही है?
नहीं, अभी तक जानी माल की कोई नुकसान की खबर अभी तक साफ नहीं हुई है, ना ही बाहर आई है इस तरह की कोई खबर। अभी भी फैक्ट्री जो है उसमें उस टाइम कर्मचारियों को बाहर निकाल दिया गया था और उस वक्त जब ये आग लगी उस वक्त छुट्टी का समय था लगभग, तो उस टाइम जो लोग था, स्टाफ थे, वो बाहर निकल गए थे। तो इस तरह की कोई अभी खबर नहीं है, लेकिन हाँ, पूरी फैक्ट्री जलकर राख जरूर हो गई है।
ठीक है, बहुत बहुत शुक्रिया धर्मवीर, तमाम जानकारी के लिए धन्यवाद। ਤਾਂ ਕੁੱਲ ਮਿਲਾ ਕੇ ਭਿਆਨਕ ਅੱਗ ਲੱਗੀ ਹੋਈ ਹੈ ਔਰ Gurugram ਦੇ ਵਿੱਚ ਕੱਪੜਾ ਫੈਕਟਰੀ 'ਚ ਅਜੇ ਵੀ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕੱਲ ਸ਼ਾਮ ਦੀਆਂ, ਰਾਤ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹੇਠਲੇ ਪਾਸੇ ਅੱਜ ਸਵੇਰ ਤੜਕਸਾਰ ਦੀਆਂ ਇਹ ਤਸਵੀਰਾਂ ਨੇ, ਕਿਉਂਕਿ ਅਜੇ ਵੀ ਅੱਗ ਬਲੀ ਵੇਖੀ ਜਾ ਸਕਦੀ ਹੈ। ਅੱਗੇ ਵਧਦੇ ਹਾਂ ਤਾਂ ਕਰਨਾਟਕ ਸੈਕਸ ਸਕੈਂਡਲ ਮਾਮਲੇ ਦੇ ਵਿੱਚ ਪ੍ਰਜਵਲ ਰੇਵੰਨਾ ਗ੍ਰਿਫਤਾਰ ਹੋਏ ਨੇ। ਤਾਂ ਸਾਬਕਾ ਪੀਐਮ ਐਚਡੀ ਦੇਵਗੌੜਾ ਦੇ ਪੋਤੇ ਨੇ ਰੇਵੰਨਾ। ਦੱਸ ਦਈਏ ਕਿ ਕਰਨਾਟਕ ਦੀ ਹਾਸਨ ਲੋਕ ਸਭਾ ਸੀਟ ਤੋਂ ਸਾਂਸਦ ਨੇ ਰੇਵੰਨਾ ਔਰ ਰੇਵੰਨਾ ਨੂੰ ਬੈਂਗਲੁਰੂ ਏਅਰਪੋਰਟ ਤੋਂ ਹੀ ਐਸਆਈਟੀ ਨੇ ਅਰੈਸਟ ਕੀਤਾ। ਤਾਂ ਜਰਮਨੀ ਤੋਂ ਬੈਂਗਲੁਰੂ ਵਾਪਸ ਆਉਂਦੇ ਹੀ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਗ੍ਰਿਫਤਾਰੀ ਤੋਂ ਬਾਅਦ ਰੇਵੰਨਾ ਨੂੰ ਸੀਆਈਡੀ ਦਫ਼ਤਰ ਲੈ ਕੇ ਗਈ ਐਸਆਈਟੀ। ਪ੍ਰਜਵਲ ਰੇਵੰਨਾ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਤਾਂ ਇਹ ਕੱਲ ਰਾਤ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਸ ਸਮੇਂ ਗ੍ਰਿਫਤਾਰੀ ਹੋਈ ਹੈ। ਤਾਂ ਦੱਸ ਦਈਏ ਕਿ ਕੋਰਟ ਤੋਂ ਰੇਵੰਨਾ ਦੀ ਰਿਮਾਂਡ ਮੰਗੀ ਜਾ ਸਕਦੀ ਹੈ। ਪ੍ਰਜਵਲ ਰੇਵੰਨਾ ਕੋਲੋਂ ਸੂਟਕੇਸ ਵੀ ਜ਼ਬਤ ਕਰ ਲਿਆ ਗਿਆ ਹੈ। ਤਾਂ ਦੱਸ ਦਈਏ ਕਿ ਰੇਵੰਨਾ ਤੇ ਘਰ ਦੇ ਵਿੱਚ ਕੰਮ ਕਰਨ ਵਾਲੀਆਂ ਮਹਿਲਾਵਾਂ ਦਾ ਜਿਨਸੀ ਸ਼ੋਸ਼ਣ ਕਰਨ ਦਾ ਇਲਜ਼ਾਮ ਲੱਗਿਆ। ਇਹ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਪੈਨ ਡਰਾਈਵ ਦੇ ਵਿੱਚ ਉਸ ਦੇ 3000 ਤੋਂ ਵੱਧ ਵੀਡੀਓ ਵਾਇਰਲ ਹੋਏ। ਫਿਲਹਾਲ ਜੇਡੀਐਸ ਨੇ ਪ੍ਰਜਵਲ ਰੇਵੰਨਾ ਨੂੰ ਪਾਰਟੀ ਤੋਂ ਸਸਪੈਂਡ ਕੀਤਾ ਹੋਇਆ ਹੈ ਔਰ ਬੇਹੱਦ ਅਹਿਮ ਹੈ ਕਿ ਲਗਾਤਾਰ ਇਹ ਮੁੱਦਾ ਕਾਫੀ ਭਖਿਆ ਹੋਇਆ ਸੀ। ਲਗਾਤਾਰ ਵਿਰੋਧੀ ਸਵਾਲ ਚੁੱਕ ਰਹੇ ਸਨ ਕਿ ਆਖਰਕਾਰ ਕਦੋਂ ਇਹ ਗ੍ਰਿਫਤਾਰੀ ਹੋਏਗੀ, ਕਿਉਂਕਿ ਜਿਵੇਂ ਹੀ VOTING ਹੋਈ ਉਸ ਤੋਂ ਬਾਅਦ ਇੱਥੋਂ ਰੇਵੰਨਾ ਫਰਾਰ ਹੋ ਗਿਆ ਸੀ, ਵਿਦੇਸ਼ ਚਲਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਉਡੀਕ ਕੀਤੀ ਜਾ ਰਹੀ ਸੀ ਕਿ ਕਦੋਂ ਵਾਪਸ ਪਰਤੇਗਾ ਤਾਂ ਉਸ ਸਮੇਂ ਗ੍ਰਿਫਤਾਰੀ ਹੋਏਗੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਦੇਵਗੌੜਾ ਦੇ ਪੋਤੇ ਰੇਵੰਨਾ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਤਾਂ ਮਾਮਲਾ ਦੱਸ ਦਈਏ ਕਿ ਬੇਹੱਦ ਹੀ ਸੰਜੀਦਾ ਹੈ, ਖਾਸ ਤੌਰ ਤੇ ਜਿਨਸੀ ਸ਼ੋਸ਼ਣ ਦਾ ਮਾਮਲਾ ਹੈ ਔਰ ਗ੍ਰਿਫਤਾਰੀ ਤੋਂ ਬਾਅਦ ਦੱਸ ਦਈਏ ਕਿ ਰੇਵੰਨਾ ਨੂੰ ਸੀਆਈਡੀ ਦਫ਼ਤਰ ਜਿਹੜਾ ਹੈ ਲਿਆਂਦਾ ਗਿਆ ਔਰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਸੁਭਾਵਿਕ ਤੌਰ ਤੇ ਰਿਮਾਂਡ ਹਾਸਲ ਹੋਏਗਾ। ਸਿਆਸੀ ਤੌਰ ਤੇ ਮੁੱਦਾ ਜਿਹੜਾ ਹੈ ਬੇਹੱਦ ਭਖਿਆ, ਕਿਉਂਕਿ ਚੋਣ ਜਿਹੜੀ ਹੈ ਇਹ ਵੀ ਦੱਸ ਦਈਏ ਰੇਵੰਨਾ ਦੇ ਵੱਲੋਂ ਲੜੀ ਜਾ ਰਹੀ ਹੈ। VOTING ਹੋ ਚੁੱਕੀ ਹੈ ਕਰਨਾਟਕ ਦੇ ਵਿੱਚ, ਜਿਸ ਸੀਟ ਤੇ ਰੇਵੰਨਾ ਚੋਣ ਲੜ ਰਹੇ ਨੇ। ਤਾਂ ਜਿਵੇਂ ਹੀ VOTING ਹੁੰਦੀ ਹੈ, ਵਾਪਸ ਵਿਦੇਸ਼ ਜਿਹੜਾ ਹੈ ਉਹ ਚਲੇ ਜਾਂਦੇ ਨੇ ਔਰ ਉਸ ਤੋਂ ਬਾਅਦ ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਰੇਵੰਨਾ ਕਦੋਂ ਪਹੁੰਚਣਗੇ। ਔਰ ਹੁਣ ਦੱਸ ਦਈਏ ਕਿ ਜਿਵੇਂ ਹੀ ਏਅਰਪੋਰਟ, ਬੈਂਗਲੁਰੂ ਏਅਰਪੋਰਟ ਤੇ ਆਏ ਔਰ ਉਸ ਸਮੇਂ ਹੀ ਰੇਵੰਨਾ ਦੀ ਗ੍ਰਿਫਤਾਰੀ ਹੋ ਗਈ ਹੈ। ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਕਦੋਂ ਗ੍ਰਿਫਤਾਰੀ ਹੋਏਗੀ। ਸਿਆਸੀ ਤੌਰ ਤੇ ਮੁੱਦਾ ਬੇਸ਼ੱਕ ਭਖਿਆ ਹੋਇਆ ਸੀ, ਖਾਸ ਤੌਰ ਤੇ ਕਰਨਾਟਕ ਦਾ ਜ਼ਿਕਰ ਕੀਤਾ ਜਾਵੇ ਸੂਬੇ ਦਾ, ਤਾਂ ਇੱਥੇ ਇਹ ਮਾਮਲਾ ਸਭ ਤੋਂ ਜ਼ਿਆਦਾ ਸੁਰਖੀਆਂ ਦੇ ਵਿੱਚ ਲਗਾਤਾਰ ਭਖਿਆ ਹੋਇਆ ਸੀ। ਅੱਗੇ ਵਧਾਂਗੇ ਤਾਂ ਹਸ਼ਮਨੀ ਕੇਸ ਦੇ ਵਿੱਚ ਡੋਨਲਡ ਟਰੰਪ ਦੋਸ਼ੀ ਕਰਾਰ ਦਿੱਤੇ ਗਏ ਨੇ। ਅਦਾਲਤ ਨੇ ਸਾਰੇ 34 ਇਲਜ਼ਾਮਾਂ ਦੇ ਵਿੱਚ ਦੋਸ਼ੀ ਠਹਿਰਾਇਆ ਹੈ। ਦੱਸਦੀ ਕਿ ਪੋਰਨ ਸਟਾਰ ਨੂੰ ਗੁਪਤ ਤਰੀਕੇ ਦੇ ਨਾਲ ਪੈਸੇ ਦਿੱਤੇ ਗਏ ਸੀ। ਟਰੰਪ ਨੇ ਕੋਰਟ ਦੇ ਫੈਸਲੇ ਤੇ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਤਾਂ ਇਹ ਵੀ ਮਾਮਲਾ ਪਿਛਲੇ ਕਾਫੀ ਸਮੇਂ ਤੋਂ ਭਖਿਆ ਹੋਇਆ ਸੀ ਔਰ ਇਸ ਨੂੰ ਵੀ ਲੈ ਕੇ ਨਜ਼ਰਾਂ ਜਿਹੜੀਆਂ ਨੇ ਲਗਾਤਾਰ ਟਿਕੀਆਂ ਹੋਈਆਂ ਸਨ। ਤਾਂ ਡੋਨਲਡ ਟਰੰਪ ਦੋਸ਼ੀ ਕਰਾਰ ਦੇ ਦਿੱਤੇ ਗਏ ਨੇ। ਅਦਾਲਤ ਨੇ ਸਾਰੇ 34 ਇਲਜ਼ਾਮਾਂ ਦੇ ਵਿੱਚ ਦੋਸ਼ੀ ਠਹਿਰਾਇਆ ਹੈ। ਤਾਂ ਡੋਨਲਡ ਟਰੰਪ, ਤਾਂ ਕੁੱਲ ਮਿਲਾ ਕੇ ਮਾਮਲਾ ਇਹ ਵੀ ਬੇਹੱਦ ਹੀ ਸੰਜੀਦਾ। ਪੋਰਨ ਸਟਾਰ ਦੱਸ ਦਈਏ ਕਿ ਉਸ ਨੂੰ ਗੁਪਤ ਤਰੀਕੇ ਦੇ ਨਾਲ ਪੈਸੇ ਦਿੱਤੇ ਗਏ ਔਰ ਉਸ ਸਮੇਂ ਤੋਂ ਲਗਾਤਾਰ ਇਹ ਵੀ ਮਸਲਾ ਜਿਹੜਾ ਹੈ ਉਹ ਕਾਫੀ ਜ਼ਿਆਦਾ ਭਖਿਆ ਹੋਇਆ ਸੀ। ਤਾਂ ਉਸ ਨੂੰ ਲੈ ਕੇ ਹੁਣ ਦੋਸ਼ੀ ਕਰਾਰ ਦੇ ਦਿੱਤੇ ਗਏ ਨੇ ਡੋਨਲਡ ਟਰੰਪ। ਤਾਂ ਪੋਰਨ ਸਟਾਰ ਨੂੰ ਦੱਸ ਦਈਏ ਕਿ ਗੁਪਤ ਤਰੀਕੇ ਦੇ ਨਾਲ ਪੈਸੇ ਦਿੱਤੇ ਗਏ ਸੀ। ਦੱਸ ਦਈਏ ਕਿ ਅਮਰੀਕਾ ਦੇ ਇਤਿਹਾਸ ਦੇ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਜਦੋਂ ਇਸ ਤਰੀਕੇ ਦੇ ਨਾਲ ਸਜ਼ਾ ਸੁਣਾਈ ਗਈ ਹੈ, ਜਦੋਂ ਮੌਜੂਦਾ ਜਾਂ ਸਾਬਕਾ ਰਾਸ਼ਟਰਪਤੀ ਦੇ ਖਿਲਾਫ ਅਪਰਾਧਿਕ ਮਾਮਲਾ ਚੱਲਿਆ ਹੋਵੇ। ਟਰੰਪ ਤੇ ਦੱਸ ਦਈਏ ਕਿ 2016 ਦੇ ਵਿੱਚ ਇਹ ਸਾਰਾ ਮਾਮਲਾ ਹੈ ਔਰ ਇਸ ਨੂੰ ਲੈ ਕੇ ਲਗਾਤਾਰ ਜਿਹੜਾ ਹੈ ਨਜ਼ਰਾਂ ਟਿਕੀਆਂ ਹੋਈਆਂ ਸਨ। ਤਾਂ ਇਸੇ ਮਾਮਲੇ ਦੇ ਵਿੱਚ ਦੱਸ ਦਈਏ ਕਿ ਦੋਸ਼ੀ ਕਰਾਰ ਦੇ ਦਿੱਤੇ ਗਏ ਨੇ ਟਰੰਪ ਔਰ ਉਸ ਤੋਂ ਬਾਅਦ ਹਾਲਾਂਕਿ ਹੁਣ ਦੇਖਣਾ ਹੋਏਗਾ ਕਿੰਨੀ ਸਜ਼ਾ ਸੁਣਾਈ ਜਾਂਦੀ ਹੈ, ਪਰ ਨਾਰਾਜ਼ਗੀ ਜਿਹੜੀ ਹੈ ਜ਼ਰੂਰ ਜ਼ਾਹਿਰ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਟਰੰਪ ਤੇ 2016 ਦੇ ਵਿੱਚ ਹੋਏ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਪੋਰਨ ਸਟਾਰ ਸਟਾਰਮੀ ਦੇ ਨੂੰ ਚੁੱਪ ਰਹਿਣ ਦੇ ਬਦਲੇ ਪੈਸਿਆਂ ਦਾ ਭੁਗਤਾਨ ਕਰਨ ਦੀ ਗੱਲ ਲੁਕਾਉਣ ਅਤੇ ਆਪਣੇ ਕਾਰੋਬਾਰੀ ਰਿਕਾਰਡ ਦੇ ਵਿੱਚ ਹੇਰਾਫੇਰੀ ਕਰਨ ਦੇ 34 ਇਲਜ਼ਾਮ ਲੱਗੇ ਸਨ ਅਤੇ ਇਹਨਾਂ ਸਾਰੇ ਇਲਜ਼ਾਮਾਂ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ। ਤਾਂ ਕੁੱਲ ਮਿਲਾ ਕੇ ਮਾਮਲਾ ਬੇਸ਼ੱਕ ਪੁਰਾਣਾ ਹੈ, ਪਰ ਹੁਣ 2024 ਦੇ ਵਿੱਚ ਆ ਕੇ ਦੋਸ਼ੀ ਕਰਾਰ ਦੇ ਦਿੱਤੇ ਗਏ ਨੇ ਡੋਨਲਡ ਟਰੰਪ ਔਰ ਉਸ ਨੂੰ ਲੈ ਕੇ ਉਹਨਾਂ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਤਾਂ ਦੇਖਣਾ ਹੋਏਗਾ ਕਿੰਨੀ ਸਜ਼ਾ ਕੋਰਟ ਦੇ ਵੱਲੋਂ ਬੋਲੀ ਜਾਂਦੀ ਹੈ। ਤਾਂ ਸਾਰਾ ਮਾਮਲਾ ਜਿਹੜਾ ਹੈ ਬੇਹੱਦ ਹੀ ਜ਼ਿਆਦਾ ਸੰਜੀਦਾ ਹੈ, ਸੁਭਾਵਿਕ ਤੌਰ ਤੇ ਗੰਭੀਰ ਮਾਮਲਾ ਹੈ। ਪੋਰਨ ਸਟਾਰ ਨੂੰ ਜਿਹੜੇ ਪੈਸੇ ਗੁਪਤ ਤਰੀਕੇ ਦੇ ਨਾਲ ਦਿੱਤੇ ਗਏ, ਉਹ ਦੋਸ਼ ਸਾਬਤ ਹੋ ਗਏ ਨੇ, ਤਾਂ ਦੋਸ਼ੀ ਕਰਾਰ ਦੇ ਦਿੱਤੇ ਗਏ।
ਤਾਂ ਅੱਗੇ ਵਧਾਂਗੇ, ਲੋਕਤੰਤਰ ਦੇ ਸਭ ਤੋਂ ਵੱਡੇ ਤਿਉਹਾਰ ਦਾ ਜ਼ਿਕਰ ਕਰਾਂਗੇ। ਕੱਲ ਨੂੰ ਵੋਟ ਪਾਏਗਾ ਪੰਜਾਬ। ਪੰਜਾਬ ਦੀਆਂ ਸਾਰੀਆਂ 13 ਲੋਕ ਸਭਾ ਸੀਟਾਂ ਤੇ VOTING ਹੋਏਗੀ। ਕੱਲ ਸਵੇਰੇ 7 ਵਜੇ ਤੋਂ ਸ਼ਾਮ 6 ਵਜੇ ਤੱਕ VOTING ਹੋਏਗੀ ਔਰ ਮਹਾ ਕਵਰੇਜ news18 punjab ਤੇ ਦਰਸ਼ਕ ਦੇਖ ਸਕਦੇ ਨੇ। ਇੱਕ ਇੱਕ ਪਲ ਦੀ ਅਪਡੇਟ ਤੁਹਾਨੂੰ ਦਿਖਾਵਾਂਗੇ ਔਰ ਹੇਠਲੇ ਪਾਸੇ ਕਾਊਂਟਡਾਊਨ ਵੀ ਚੱਲ ਰਿਹਾ ਹੈ। ਮਹਿਜ਼ ਹੁਣ ਤੋਂ 23 ਘੰਟੇ 53 ਮਿੰਟ ਔਰ 19 ਸੈਕਿੰਡ ਬਾਅਦ VOTING ਹੋਏਗੀ। ਤਾਂ ਚੋਣ ਕਮਿਸ਼ਨ ਦੇ ਵੱਲੋਂ ਦੱਸ ਦਈਏ ਕਿ ਸਾਰੀ ਤਿਆਰੀਆਂ ਕਰ ਲਈਆਂ ਗਈਆਂ ਨੇ। ਪੰਜਾਬ ਦੀਆਂ 13 ਸੀਟਾਂ ਤੋਂ 328 ਉਮੀਦਵਾਰ ਮੈਦਾਨ ਦੇ ਵਿੱਚ ਨੇ। 2 ਕਰੋੜ ਤੋਂ ਜ਼ਿਆਦਾ ਵੋਟਰ ਨੇ। ਪੰਜਾਬ 'ਚ ਕੁੱਲ 2 ਕਰੋੜ 14 ਲੱਖ 61,739 ਵੋਟਰ ਨੇ ਔਰ VOTING ਦੇ ਮੱਦੇਨਜ਼ਰ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਗਏ ਨੇ। ਸੁਭਾਵਿਕ ਤੌਰ ਤੇ ਕੁਝ ਬੂਥ ਸੰਵੇਦਨਸ਼ੀਲ ਹੁੰਦੇ ਨੇ, ਕੁਝ ਅਤਿ ਸੰਵੇਦਨਸ਼ੀਲ ਹੁੰਦੇ ਨੇ, ਤਾਂ ਇਸ ਹਿਸਾਬ ਦੇ ਨਾਲ ਚੋਣ ਕਮਿਸ਼ਨ ਦੇ ਵੱਲੋਂ ਕੈਟਾਗਰਾਈਜ਼ ਕਰ ਲਿਆ ਜਾਂਦਾ ਹੈ ਬੂਥਸ ਨੂੰ। ਔਰ ਇਸ ਤੋਂ ਇਲਾਵਾ ਗਰਮੀ ਬੇਹੱਦ ਜ਼ਿਆਦਾ ਹੈ, ਸੋ ਉਸ ਨੂੰ ਲੈ ਕੇ ਕਿਸ ਤਰੀਕੇ ਦੇ ਇੰਤਜ਼ਾਮ ਹੋਣਗੇ, ਇਹ ਵੀ ਬੇਹੱਦ ਅਹਿਮ ਹੈ। ਹਾਲਾਂਕਿ ਅਰਵਿੰਦ ਕੇਜਰੀਵਾਲ ਨੂੰ ਅਸੀਂ ਸੁਣਿਆ ਪ੍ਰਚਾਰ ਦੇ ਦੌਰਾਨ, ਉਹ ਲੋਕਾਂ ਨੂੰ ਕਹਿ ਰਹੇ ਸਨ ਕਿ ਤੁਸੀਂ ਵੋਟ ਪਾਉਣ ਜਾਓ, ਲਾਈਨ ਦੇ ਵਿੱਚ ਲੱਗੋ, ਪਰ ਆਪਣੇ ਠੰਡੇ ਪਾਣੀ ਦੀ ਬੋਤਲ ਜ਼ਰੂਰ ਨਾਲ ਲੈ ਕੇ ਜਾਇਓ। ਤਾਂ ਸੁਭਾਵਿਕ ਤੌਰ ਤੇ ਗਰਮੀ ਤੋਂ ਬਚਣ ਦੇ ਉਪਾਅ ਖੁਦ ਵੀ ਆਪਣੇ ਕੋਲ ਇੰਤਜ਼ਾਮ ਹੋਣੇ ਚਾਹੀਦੇ ਨੇ। ਤਾਂ ਉੱਥੇ ਵੀ ਸੁਭਾਵਿਕ ਤੌਰ ਤੇ ਚੋਣ ਕਮਿਸ਼ਨ ਦੇ ਵੱਲੋਂ ਪਾਣੀ ਦਾ ਇੰਤਜ਼ਾਮ ਘੱਟੋ ਘੱਟ ਹੋਵੇ, ਇਹ ਸਾਰੇ ਲੋਕ ਆਸ ਕਰਦੇ ਹੋਣਗੇ। ਤਾਂ ਖੈਰ ਦੇਖਣਾ ਹੋਏਗਾ ਕਿ ਕਿਸ ਤਰੀਕੇ ਦੇ ਇੰਤਜ਼ਾਮ ਕੀਤੇ ਹੁੰਦੇ ਨੇ। ਹਾਲਾਂਕਿ ਕਈ ਥਾਈਂ ਅਸੀਂ ਦੇਖਦੇ ਹਾਂ ਪਿੰਕ ਬੂਥ ਤਿਆਰ ਕੀਤੇ ਹੁੰਦੇ ਨੇ, ਸਪੈਸ਼ਲ ਬੂਥ ਹੁੰਦੇ ਨੇ ਤਾਂ ਕਿ ਵੋਟਰ ਜ਼ਰੂਰ ਵੱਧ ਤੋਂ ਵੱਧ ਆਉਣ। ਕਿੰਨੇ ਪਰਸੈਂਟ VOTING ਹੋਏਗੀ, ਇਹ ਸਭ ਤੋਂ ਵੱਡਾ ਟਾਰਗੇਟ ਹੁੰਦਾ ਹੈ। ਸੁਭਾਵਿਕ ਤੌਰ ਤੇ ਚੋਣ ਕਮਿਸ਼ਨ ਨੂੰ ਇਹ ਲੱਗਦਾ ਹੈ ਕਿ ਪਿਛਲੀ ਵਾਰ ਦੇ ਨਾਲੋਂ ਜ਼ਿਆਦਾ VOTING ਹੋਵੇ, ਕਿਉਂਕਿ ਬਹੁਤ ਸਾਰੇ ਵੋਟਰ ਨਵੇਂ ਵੀ ਐਡ ਹੁੰਦੇ ਨੇ। 18 ਸਾਲ ਤੋਂ ਬਾਅਦ ਜਿਹੜੇ ਹੁੰਦੇ ਨੇ ਤਾਂ ਉਹਨਾਂ ਦੀ ਵੋਟ ਬਣਦੀ ਹੈ। ਔਰ ਇਸ ਤੋਂ ਇਲਾਵਾ ਵੀ ਜਿਹੜੇ ਪਹਿਲੇ ਪੁਰਾਣੇ ਵੋਟਰ ਨੇ, ਉਹ ਵੀ ਸਭ ਤੋਂ ਜ਼ਿਆਦਾ ਆ ਕੇ ਵੋਟ ਕਰਨ। ਲਗਾਤਾਰ ਸਭ ਨੂੰ ਜਾਗਰੂਕ ਕੀਤਾ ਜਾਂਦਾ ਹੈ, ਬੇਸ਼ੱਕ ਉਹ ਬਜ਼ੁਰਗ ਹੋਣ, ਬੇਸ਼ੱਕ ਉਹ ਅਧਖੜ ਉਮਰ ਦੇ ਲੋਕ ਹੋਣ, ਨੌਜਵਾਨ ਹੋਣ, ਤਾਂ ਸਾਰੇ ਹੀ ਵੋਟ ਜ਼ਰੂਰ ਕਰਨ। ਪਰ ਸਭ ਤੋਂ ਅਹਿਮ ਹੈ, ਅੱਤ ਦੀ ਗਰਮੀ ਪੈ ਰਹੀ ਹੈ। ਗਰਮੀ ਦੇ ਵਿਚਾਲੇ ਬਿਲਕੁਲ ਤੜਕਸਾਰ, ਕਿਉਂਕਿ 7 ਵਜੇ VOTING ਸ਼ੁਰੂ ਹੋ ਜਾਂਦੀ ਹੈ, 9 ਵਜੇ ਤੱਕ ਅਸੀਂ ਕਹਿ ਸਕਦੇ ਹਾਂ ਫਿਰ ਵੀ ਸਹਿਣਯੋਗ ਟੈਂਪਰੇਚਰ ਹੁੰਦਾ ਹੈ, ਤਾਂ ਉਸ ਦੇ ਵਿੱਚ ਜਾ ਕੇ ਵੱਧ ਤੋਂ ਵੱਧ ਵੋਟ ਕੀਤੀ ਜਾ ਸਕਦੀ ਹੈ। ਉਸ ਤੋਂ ਬਾਅਦ ਵੀ ਜਿਹੜਾ ਹਾਲਾਂਕਿ ਵੋਟ ਜ਼ਰੂਰ ਕੀਤੀ ਜਾਵੇ। ਤਾਂ ਕੁੱਲ ਮਿਲਾ ਕੇ ਲਗਾਤਾਰ ਜਾਗਰੂਕ ਕੀਤਾ ਜਾ ਰਿਹਾ। ਕੱਲ ਨੂੰ ਉਹ ਦਿਨ, ਉਹ ਅਹਿਮ ਦਿਨ ਜਿਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ।
ਲੋਕ ਸਭਾ ਚੋਣਾਂ ਨੂੰ ਲੈ ਕੇ ਹੁਣ 48 ਘੰਟੇ ਤੱਕ ਪੁਲਿਸ ਦੀ ਮੁਸਤੈਦੀ ਹੋਰ ਵੀ ਤੇਜ਼ ਹੋ ਚੁੱਕੀ ਹੈ। ਜੇ ਆਪਾਂ ਗੱਲ ਕਰ ਲਈਏ ਚੰਡੀਗੜ੍ਹ ਦੇ ਨਾਲ ਨਾਲ ਜਿੰਨੇ ਪੰਜਾਬ ਦੇ ਬਾਰਡਰਸ ਏਰੀਆ, ਖਾਸ ਤੌਰ ਤੇ ਉੱਥੇ ਨਾਕੇਬੰਦੀ ਕੀਤੀ ਗਈ ਹੈ ਔਰ ਜਿੰਨੇ ਵੀ ਹੋਟਲਸ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ, ਸਰਾਏ, ਰੈਸਟੋਰੈਂਟ ਸਾਰਿਆਂ ਨੂੰ, ਕਿਉਂਕਿ ਜਿੰਨੇ ਵੀ ਆਊਟਸਾਈਡਰਸ ਨੇ ਉਹਨਾਂ ਨੂੰ ਕਿਸੇ ਨੂੰ ਵੀ ਇੱਥੇ ਨਹੀਂ ਰੁਕਣ ਦਿੱਤਾ ਜਾਏਗਾ। ਇਸ ਕਰਕੇ ਜਿੰਨੇ ਵੀ ਖਾਸ ਤੌਰ ਤੇ ਬਾਰਡਰਸ ਏਰੀਆ ਨੇ, ਅਸੀਂ ਚੰਡੀਗੜ੍ਹ ਪੰਜਾਬ ਦੇ ਬਾਰਡਰਸ ਏਰੀਆ ਮੌਜੂਦ ਹੈ, ਜਿੱਥੇ ਖੁਦ ਸੀਨੀਅਰ ਅਫਸਰ ਪੂਰਾ ਜਾਇਜ਼ਾ ਲੈਂਦੇ ਨਜ਼ਰ ਆ ਰਹੇ ਨੇ। ਬਾਹਰ ਦੀ ਜਿਹੜੀ ਗੱਡੀਆਂ ਨੇ, ਆਉਣ ਜਾਣ ਵਾਲੀ ਜਿਹੜੀ ਗੱਡੀਆਂ ਨੇ ਖਾਸ ਤੌਰ ਤੇ ਬਾਹਰ ਦੀ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮਕਸਦ ਇਹੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਬੈਡ ਅਨਸਰ ਕੋਈ ਮਾਹੌਲ ਖਰਾਬ ਨਾ ਕਰੇ, ਕਿਉਂਕਿ ਹੁਣ 1 ਜੂਨ ਨੂੰ VOTING ਹੋਣੀ ਹੈ, ਜਿਸ ਕਰਕੇ ਪੂਰੀ ਤਿਆਰੀਆਂ ਜਿਹੜੀਆਂ ਪੁਲਿਸ ਵੱਲੋਂ ਕੀਤੀ ਗਈ ਹੈ। ਕੋਆਰਡੀਨੇਸ਼ਨ, ਕਿਉਂਕਿ ਬਾਰਡਰਸ ਏਰੀਆ ਚੰਡੀਗੜ੍ਹ ਦੇ ਨਾਲ ਨਾਲ ਅਸੀਂ ਗੱਲ ਕਰ ਲਈਏ ਪੰਜਾਬ ਦਾ, ਹਰਿਆਣਾ, ਹਿਮਾਚਲ ਦਾ ਏਰੀਆ, ਜਿੱਥੇ ਪੂਰਾ ਬਾਰਡਰ ਏਰੀਆ ਲੱਗਦਾ, ਇਸ ਕਰਕੇ ਇਹੀ ਮੇਨ ਹੋ ਜਾਂਦਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਬੈਡ ਅਨਸਰ ਕੋਈ ਵਾਰਦਾਤ ਨੂੰ ਅੰਜਾਮ ਨਾ ਦੇ ਜਾਂ ਕਿਸੇ ਤਰ੍ਹਾਂ ਦੀ ਕੋਈ ਬੈਡ ਐਕਟੀਵਿਟੀ ਨਾ ਕਰੇ। ਸਾਡੇ ਨਾਲ ਚੰਡੀਗੜ੍ਹ ਦੇ ਐਸਐਸਪੀ ਕੰਵਰਦੀਪ ਕੌਰ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਅਹਿਮ ਹੋ ਜਾਂਦਾ ਹੈ, ਇਹ 48 ਘੰਟੇ ਬਹੁਤ ਅਹਿਮ ਹੈ। ਮੈਮ, ਕਿਉਂਕਿ ਹੁਣ ਪੂਰਾ ਚੈਕਿੰਗਸ ਕੀਤੀ ਜਾ ਰਹੀ ਹੈ, ਤੁਹਾਡੇ ਵੱਲੋਂ ਪੂਰੀ ਬਰੀਫਿੰਗ ਵੀ ਕੀਤੀ ਗਈ ਹੈ, ਮਕਸਦ ਕੀ ਹੈ? ਕਿਉਂਕਿ 48 ਘੰਟੇ ਦੇ ਅੰਦਰ ਕਈ ਚੀਜ਼ਾਂ ਨੂੰ ਲੈ ਕੇ ਜਿਹੜੀ ਹੈਗੀ ਉਹ ਚੈਕਿੰਗ ਕੀਤੀ ਜਾਂਦੀ ਹੈ।
ਲਾਸਟ ਦੇ 48 ਘੰਟੇ 'ਚ ਜੀ ਸਾਡੀ ਪੂਰੀ ਐਸਓਪੀ ਰਹਿੰਦੀ ਹੈ ਕਿ ਜਿੰਨੇ ਵੀ ਬਾਹਰਲੇ ਬੰਦੇ ਜਿਹੜੇ ਜਾਂ ਤਾਂ ਕੈਂਪੇਨਿੰਗ ਲਈ, ਹੋਰ ਮਕਸਦ ਲਈ ਸ਼ਹਿਰ 'ਚ ਆਏ ਹੋਣ, ਉਹ ਸ਼ਹਿਰ ਏਰੀਆ ਛੱਡ ਕੇ ਚਲੇ ਜਾਣ।
ਜੀ,
ਲੋਕਲ ਵੋਟਰ ਹੀ ਸ਼ਹਿਰ 'ਚ ਰਹਿਣ, ਉਸ ਤੋਂ ਇਲਾਵਾ ਕੋਈ ਵੀ ਆਊਟਸਾਈਡਰ ਸ਼ਹਿਰ 'ਚ ਨਾ ਹੋਵੇ।
ਠੀਕ ਹੈ।
ਇਸ ਤੋਂ ਇਲਾਵਾ ਜਿਹੜੇ ਵੀ ਹੁਣ ਇਸ ਤੋਂ ਬਾਅਦ 48 ਘੰਟੇ ਤੋਂ ਬਾਅਦ ਸ਼ਹਿਰ ਵਿੱਚ ਐਂਟਰ ਕਰਨ ਵਾਲੇ ਲੋਕ ਨੇ, ਉਹ ਵੀ ਕੋਈ ਮਕਸਦ ਦੇ ਨਾਲ ਹੀ ਅੰਦਰ ਆਣ ਤੇ ਕੋਈ ਵੀ ਬਿਨਾਂ ਜਿਹਦਾ ਵੋਟਰ ਨਹੀਂ, ਵੋਟਰ ਕਾਰਡ ਸ਼ਹਿਰ ਦਾ ਨਹੀਂ ਹੈ, ਉਹਨੂੰ ਐਂਟਰ ਕਰਨ ਦਾ ਕੋਈ ਜੇ ਜਸਟੀਫਾਈਡ ਪਰਪਸ ਨਹੀਂ, ਉਹਨੂੰ ਅਸੀਂ ਚੈੱਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਠੀਕ ਹੈ ਮੈਮ, ਇਹਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ, ਜਿੱਦਾਂ ਤੁਸੀਂ ਕਿਹਾ ਕਿ ਹੋਟਲਸ ਵਗੈਰਾ ਆਊਟਸਾਈਡਰ ਜਿਹੜੇ ਹੈਗੇ, ਉਹ ਚੈਕਿੰਗ ਕਿਸ ਤਰ੍ਹਾਂ ਚੱਲ ਰਹੀ ਹੈ, ਕੋਆਰਡੀਨੇਸ਼ਨ ਕਿਸ ਤਰ੍ਹਾਂ ਕੀਤਾ ਜਾ ਰਿਹਾ?
ਪੂਰੇ ਸ਼ਹਿਰ 'ਚ ਜੀ ਅਸੀਂ ਜਿੰਨੇ ਵੀ ਸਾਡੇ ਹੋਟਲਸ, ਮੋਟਲ, ਸਰਾਏ, ਧਰਮਸ਼ਾਲਾ, ਗੁਰਦੁਆਰੇ, ਮੰਦਰ, ਸਾਰਿਆਂ ਨੂੰ ਅਸੀਂ ਚੈੱਕ ਕਰ ਰਹੇ ਹਾਂ ਕਿ ਕੋਈ ਵੀ ਆਊਟਸਾਈਡਰ ਵੱਡੇ ਵੱਡੇ ਗਰੁੱਪਸ 'ਚ ਕੈਂਪੇਨਿੰਗ ਲਈ ਜਿਹੜੇ ਆਏ ਹੋਏ ਆ, ਉਹ ਆਪਣੇ ਟਾਈਮ ਸਿਰ ਹੀ ਸ਼ਹਿਰ ਤੋਂ ਬਾਹਰ ਚਲੇ ਜਾਣ, ਐਮਸੀਸੀ ਦੀ ਵਾਇਲੇਸ਼ਨ ਕੋਈ ਨਾ ਹੋਵੇ ਤੇ ਸ਼ਾਂਤੀਪੂਰਵਕ ਸਾਰੇ ਵੋਟਰਸ ਆਪਣੀ ਆਪਣੀ ਵੋਟ ਕਾਸਟ ਕਰ ਸਕਣ।
ਠੀਕ ਹੈ ਮੈਮ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਖਾਸ ਤੌਰ ਤੇ ਬਾਰਡਰਸ ਏਰੀਆ, ਕਿਉਂਕਿ ਚੰਡੀਗੜ੍ਹ ਦੇ ਨਾਲ ਲੱਗਦਾ ਪੰਜਾਬ, ਹਰਿਆਣਾ, ਹਿਮਾਚਲ, ਕਿਸ ਤਰ੍ਹਾਂ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਸਾਰੀ ਸਟੇਟਸ ਦੇ ਹੀ ਜ਼ਿਲ੍ਹਿਆਂ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਐਸਐਸਪੀਜ਼ ਨਾਲ ਪੂਰੀ ਤਰ੍ਹਾਂ ਨਾਲ ਕੋਆਰਡੀਨੇਸ਼ਨ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਮੋਹਾਲੀ ਚੰਡੀਗੜ੍ਹ ਬਾਰਡਰ ਤੇ ਅਸੀਂ ਨਾਕਾ ਲਗਾਇਆ ਹੋਇਆ ਹੈ ਤੇ ਇੱਥੇ ਜਿੰਨੇ ਵੀ ਅੰਦਰ ਇਨਕਮਿੰਗ ਟ੍ਰੈਫਿਕ ਹੈ, ਉਹਨੂੰ ਚੈੱਕ ਕੀਤਾ ਜਾ ਰਿਹਾ ਹੈ। ਲਾਸਟ ਦੇ 48 ਘੰਟੇ 'ਚ ਕੋਈ ਸ਼ਰਾਬ ਜਾਂ ਪੈਸੇ ਦੀ ਵੰਡ ਨਾ ਹੋਏ, ਸ਼ਰਾਬ ਦੀ ਤਸਕਰੀ ਨਾ ਹੋਏ, ਨਸ਼ੇ ਦੀ ਤਸਕਰੀ ਨਾ ਹੋਏ, ਇਹਦੇ ਤੇ ਵੀ ਖਾਸ ਧਿਆਨ ਰੱਖਿਆ ਜਾ ਰਿਹਾ ਹੈ। ਤਾਂ ਸ਼ੱਕੀ ਵਹੀਕਲਸ ਕੱਲੇ ਕੱਲੇ ਅਸੀਂ ਚੈੱਕ ਕਰ ਰਹੇ ਹਾਂ ਤੇ ਸ਼ੱਕੀ ਏਰੀਆਜ਼ ਤੇ ਰੇਡਸ ਚੱਲ ਰਹੀਆਂ ਤੇ ਹਰੇਕ ਤਰ੍ਹਾਂ ਦੇ ਜਿੱਥੇ ਜ਼ਿਆਦਾ ਲੋਕ ਆ ਕੇ ਰਹਿ ਸਕਦੇ ਆ, ਉਹਨਾਂ ਨੂੰ ਖਾਲੀ ਕਰਾਇਆ ਜਾ ਰਿਹਾ ਹੈ। ਲਾਸਟ ਦੇ 48 ਘੰਟਿਆਂ 'ਚ ਕਿਉਂਕਿ ਡਰਾਈ ਡੇ ਅੱਜ ਤੋਂ ਹੀ ਘੋਸ਼ਿਤ ਹੋ ਗਿਆ ਹੈ ਸ਼ਾਮ ਨੂੰ 6 ਵਜੇ ਤੋਂ, ਸਾਰੇ ਹੀ ਲਿਕਰ ਵੈਂਡਸ ਬੰਦ ਨੇ, ਕਿਸੇ ਵੀ ਹੋਟਲ ਜਾਂ ਕਿਸੇ ਵੀ ਰੈਸਟੋਰੈਂਟ 'ਚ ਵੀ ਸ਼ਰਾਬ ਨਹੀਂ ਸਰਵ ਕੀਤੀ ਜਾ ਸਕਦੀ, ਉਹ ਵੀ ਸਾਡੇ ਵੱਲੋਂ ਇਨਸ਼ੋਰ ਕੀਤਾ ਜਾ ਰਿਹਾ।
ਮੈਮ, ਬਾਰਡਰਸ ਏਰੀਆ ਦੀ ਤੁਸੀਂ ਗੱਲ ਕੀਤੀ, ਬਾਰਡਰਸ ਏਰੀਆ 'ਚ ਕਿਸ ਤਰ੍ਹਾਂ ਦੇ ਖਾਸ ਅਰੇਂਜਮੈਂਟ ਕੀਤੇ ਗਏ?
ਬਾਰਡਰ ਏਰੀਆਜ਼ 'ਚ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਚੰਡੀਗੜ੍ਹ ਦੇ ਨਾਲ ਲੱਗਦੇ 38 ਬਾਰਡਰਸ ਨੇ, 38 ਬਾਰਡਰਸ ਵਿਦ ਪੰਚਕੂਲਾ ਤੇ ਮੋਹਾਲੀ। ਪੰਚਕੂਲਾ ਵਿੱਚ ਆਲਰੇਡੀ ਚੋਣਾਂ ਹੋ ਚੁੱਕੀਆਂ ਨੇ ਤੇ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਸਾਡੀ ਵੋਟਾਂ ਖਤਮ ਹੋਣ ਤੱਕ ਆਪਣੀ ਨਾਕਾਬੰਦੀ ਕਰਕੇ ਰੱਖਣ। ਮੋਹਾਲੀ ਵਿੱਚ ਸਾਡੇ ਨਾਲ ਹੀ ਵੋਟਾਂ ਨੇ ਤੇ ਉਹ ਵੀ ਆਪਣੇ ਵੱਲੋਂ ਪੂਰੀ ਚੈਕਿੰਗ ਕਰ ਰਹੇ ਤੇ ਅਸੀਂ ਵੀ।
ਮੈਮ, ਪੋਲਿੰਗ ਸਟੇਸ਼ਨ ਦੀ ਤੁਸੀਂ ਗੱਲ ਕਰ ਰਹੇ ਹੋ, ਸੈਂਸਿਟਿਵ ਪੋਲਿੰਗ ਸਟੇਸ਼ਨ ਜਿਹੜੇ ਹੈਗੇ, ਉੱਥੇ ਕਿਸ ਤਰ੍ਹਾਂ ਦੇ ਅਰੇਂਜਮੈਂਟਸ ਨੇ ਜਿਹੜੇ ਵਲਨਰੇਬਲ ਨੇ?
ਹਾਂ, ਪੂਰੇ ਚੰਡੀਗੜ੍ਹ 'ਚ 77 ਜਿਹੜੇ ਕ੍ਰਿਟੀਕਲ ਪੋਲਿੰਗ ਸਟੇਸ਼ਨ ਡਿਕਲੇਅਰ ਕੀਤੇ ਗਏ ਨੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਹਿਸਾਬ ਨਾਲ, ਤੇ ਉੱਥੇ ਹਰ ਜਗ੍ਹਾ ਸੈਂਟਰਲ ਪੈਰਾਮਿਲਟਰੀ ਫੋਰਸ ਦੇ ਜਵਾਨ ਤੈਨਾਤ ਰਹਿਣਗੇ ਚੰਡੀਗੜ੍ਹ ਪੁਲਿਸ ਤੋਂ ਇਲਾਵਾ। ਐਕਸਟਰਾ ਉੱਥੇ ਵਿਜਿਲ ਰੱਖੀ ਜਾਏਗੀ। ਸਾਰੇ ਪੋਲਿੰਗ ਸਟੇਸ਼ਨਸ ਕੈਮਰਾ ਨਾਲ ਕਵਰਡ ਨੇ ਤੇ ਲਾਈਵ ਮੋਨੀਟਰਿੰਗ ਸਾਰੀ ਜਗ੍ਹਾ ਉਹਨਾਂ ਦੀ ਹੋਏਗੀ।
ਠੀਕ ਹੈ, ਤੇ ਬਿਲਕੁਲ ਜਿੱਦਾਂ ਐਸਐਸਪੀ ਚੰਡੀਗੜ੍ਹ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਖਾਸ ਤੌਰ ਤੇ ਬਾਰਡਰਸ ਏਰੀਆ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਬੈਡ ਅਨਸਰ, ਬਾਹਰ ਦੀ ਜਿਹੜੀ ਗੱਡੀਆਂ ਨੇ ਉਹਨਾਂ ਦੀ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਪੂਰੇ ਨਾਕੇ ਲਾ ਕੇ ਜਿੰਨੀ ਵੀ ਗੱਡੀਆਂ ਨੇ ਬਾਹਰ ਦੇ ਨੰਬਰ ਦੀ, ਉਹਨਾਂ ਵੱਲੋਂ ਪੂਰਾ ਚੈੱਕ ਕੀਤਾ ਜਾ ਰਿਹਾ ਹੈ। ਯਾਨੀ ਕਿ ਮਕਸਦ ਇਹੀ ਹੈ ਕਿ ਇਹ 48 ਘੰਟੇ ਬਹੁਤ ਹੀ ਅਹਿਮ ਹੋ ਜਾਂਦੇ, ਕੋਈ ਵੀ ਤਸਕਰੀ ਨਾ ਹੋਵੇ ਜਾਂ ਫਿਰ ਕੋਈ ਆਊਟਸਾਈਡਰ ਜਿਹੜਾ ਹੈ ਉਹ ਬਾਹਰ ਜਿਹੜਾ ਉੱਥੇ ਕਿਸੇ ਤਰ੍ਹਾਂ ਦੀ ਕੋਈ ਬੈਡ ਅਨਸਰ ਨਾ ਕਰੇ, ਚੰਡੀਗੜ੍ਹ 'ਚ ਐਂਟਰ ਹੋ ਕੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਬੈਡ ਅਨਸਰ ਜਿਹੜਾ ਹੈ ਐਂਟਰ ਨਾ ਹੋਵੇ। ਮਕਸਦ ਇਹੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਬੈਡ ਜਿਹੜੀ ਚੀਜ਼ਾਂ ਨਾ ਹੋ, ਇਸ ਕਰਕੇ ਪੂਰੀ ਮੋਨੀਟਰਿੰਗ ਕੀਤੀ ਜਾ ਰਹੀ ਹੈ। ਖਾਸ ਤੌਰ ਤੇ ਜਿਹੜੇ ਹੋਟਲਸ ਨੇ, ਆਊਟਸਾਈਡਰ ਅਲਾਉ ਨਹੀਂ ਕੀਤੇ ਗਏ ਨੇ। ਬਾਰਡਰ ਏਰੀਆ ਤੇ ਸਾਫ਼ ਤੌਰ ਤੇ ਮੋਨੀਟਰਿੰਗ ਜਿਹੜੀ ਹੈ, ਸੀਸੀਟੀਵੀ ਲਾਏ ਗਏ ਨੇ, ਪੂਰਾ ਜਿਹੜਾ ਹੈਗਾ ਉਹ ਚੈਕਿੰਗ ਕੀਤੀ ਜਾ ਰਹੀ ਹੈ ਔਰ ਪੂਰੀ ਮੋਨੀਟਰਿੰਗ ਜਿਹੜੀ ਹੈ ਸੀਆਈਡੀ ਵਿੰਗ ਦੇ ਨਾਲ ਨਾਲ ਜਿਹੜੀ ਇੰਟੈਲੀਜੈਂਸ ਵਿੰਗ ਹੈ ਉਹ ਵੀ ਐਕਟਿਵ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਸੰਦੀਪ ਕੁਮਾਰ ਨਾਲ ਮਨੋਜ ਰਾਠੀ, news 18 punjab.
ਤਾਂ ਚੋਣ ਪ੍ਰਚਾਰ ਦੇ ਆਖਰੀ ਦਿਨ ਬੀਜੇਪੀ ਨੇ ਹੁੰਕਾਰ ਭਰੀ ਹੈ, ਕਿਉਂਕਿ ਸਾਰੀਆਂ ਵੱਖੋ-ਵੱਖ ਪਾਰਟੀਆਂ ਨੇ ਕੱਲ ਪੂਰਾ ਜ਼ੋਰ ਲਗਾਇਆ, ਵੱਖੋ-ਵੱਖ ਥਾਈਂ ਰੈਲੀਆਂ ਹੋ ਰਹੀਆਂ ਸਨ ਔਰ ਬੀਜੇਪੀ ਦੇ ਵੱਲੋਂ ਵੀ ਹੁੰਕਾਰ ਭਰੀ ਗਈ, ਜਿਸ ਦੇ ਚੱਲਦੇ ਪ੍ਰਧਾਨ ਮੰਤਰੀ ਮੋਦੀ ਹੁਸ਼ਿਆਰਪੁਰ ਪਹੁੰਚੇ। ਯੋਗੀ ਆਦਿੱਤਿਆਨਾਥ ਨੇ ਆਨੰਦਪੁਰ ਸਾਹਿਬ ਤੇ ਲੁਧਿਆਣਾ ਦੇ ਵਿੱਚ ਰੈਲੀ ਕੀਤੀ। ਜੇਪੀ ਨੱਡਾ ਨੇ ਅੰਮ੍ਰਿਤਸਰ ਔਰ ਫਰੀਦਕੋਟ ਦੇ ਵਿੱਚ ਕਮਾਨ ਸਾਂਭੀ ਹੋਈ ਸੀ। ਤਾਂ ਤਿੰਨ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਿੰਨੋਂ ਵੱਡੇ ਆਗੂ ਦਿੱਲੀ ਤੋਂ ਕੇਂਦਰ ਤੋਂ ਪਹੁੰਚੇ ਹੋਏ ਸਨ। ਨਰਿੰਦਰ ਮੋਦੀ, ਯੋਗੀ ਆਦਿੱਤਿਆਨਾਥ, ਯੋਗੀ ਦੱਸ ਦਈਏ ਕਿ ਸੀਐਮ ਨੇ ਸੁਭਾਵਿਕ ਤੌਰ ਤੇ ਯੂਪੀ ਦੇ, ਔਰ ਕਿਸ ਤਰੀਕੇ ਦੇ ਨਾਲ ਪਿਛਲੇ ਸਮਿਆਂ ਦੇ ਵਿੱਚ ਲਗਾਤਾਰ ਪੰਜਾਬ ਦੇ ਵਿੱਚ ਇਹਨਾਂ ਨੇ ਚੋਣ ਪ੍ਰਚਾਰ ਕੀਤਾ ਤਾਂ ਅਨੰਦਪੁਰ ਸਾਹਿਬ, ਲੁਧਿਆਣਾ ਪਹੁੰਚੇ ਹੋਏ ਸੀ। ਜੇਪੀ ਨੱਡਾ ਦੇ ਵੱਲੋਂ ਵੀ ਅੰਮ੍ਰਿਤਸਰ ਔਰ ਫਰੀਦਕੋਟ ਦੇ ਵਿੱਚ ਪੂਰਾ ਜ਼ੋਰ ਲਗਾਇਆ ਗਿਆ, ਹੁੰਕਾਰ ਭਰੀ ਗਈ।
ये भ्रष्टाचार की जननी कांग्रेस की गोद से एक कट्टर भ्रष्टाचारी पैदा हुए हैं और इसलिए कांग्रेस को तो भ्रष्टाचार में पीएचडी करते करते 60 साल लगे, ये तो जन्म से ही कट्टर भ्रष्टाचारी पैदा हुए हैं। ये लोग क्या क्या बातें करते थे, कहते थे पंजाब को नशा मुक्त करेंगे, और नशा मुक्त के इतने भाषण किए, इतने भाषण किए, पूरे पंजाब को बदनाम करने वाली उड़ता पंजाब फिल्में बनाई थी, चारों तरफ बदनामी की थी। लेकिन इन्होंने आते ही नशे को ही अपनी कमाई का साधन बना दिया है। दिल्ली के शराब घोटाले को पूरी दुनिया जान चुकी है, उनको बेनकाब कर दिया है और इसलिए बौखलाए हुए हैं और लगातार मोदी को नई नई गालियां देते रहते हैं। भाई और बहनों, आप भी जानते हैं कांग्रेस भ्रष्टाचार की जननी है। 60 साल तक कांग्रेस ने जो कारनामे किए हैं, भ्रष्टाचार की एक से बढ़कर एक वारदातें की हैं, ऐसा लगता है कांग्रेस ने भ्रष्टाचार में डबल पीएचडी कर ली है। और अब कांग्रेस के साथ एक और कट्टर भ्रष्टाचारी पार्टी भी जुड़ गई है। इतना ही नहीं, ये भयंकर झूठवादी पार्टी भी है। अब आप देखिए, यहां तो आमने सामने लड़ने का ड्रामा कर रहे हैं, दिल्ली में एक साथ चुनाव लड़ रहे थे और लोग भूले नहीं कि ये झूठवादी पार्टी, ये कट्टर भ्रष्टाचारी पार्टी की पहली सरकार कांग्रेस के समर्थन से दिल्ली में बनी थी और इसलिए इन्होंने जो भ्रष्टाचार की जननी कांग्रेस है उससे बराबर भ्रष्टाचार के पाठ पढ़ लिए हैं।
मैं तो यहां पर सुभाष शर्मा जी को अपने बुलडोजर का चाबी देने के लिए आया हूं कि भाई पंजाब के अंदर जीत के जाइए, अगली सरकार बीजेपी की बनाइए और बीजेपी की सरकार पंजाब में बनाइए और जितने बुलडोजर चाहिए मैं यूपी से भेज देता हूं, हमारे पास उसकी विशेषज्ञता है। आप देखना बीजेपी की सरकार बनते ही, बहनों और भाइयों, मैं आपको आश्वस्त करने के लिए आया हूं, बीजेपी की सरकार बनते ही अगले 48 घंटे के अंदर drug mafia, sand mafia, cattle mafia और भू माफिया की कमर तोड़ करके यहां के नौजवानों के भविष्य के साथ खिलवाड़ करने वालों की संपत्ति को जब्त करवा करके गरीबों के मकान वहां पर बनाने का काम भारतीय जनता पार्टी की सरकार करेगी।
ਉਧਰ ਕਾਂਗਰਸ ਉਮੀਦਵਾਰ ਰਾਜਾ ਵੜਿੰਗ ਨੇ ਲੁਧਿਆਣਾ ਦੇ ਵਿੱਚ ਚੋਣ ਪ੍ਰਚਾਰ ਕੀਤਾ ਤੇ ਰਾਹੁਲ ਗਾਂਧੀ ਨੇ ਖਟਕੜ ਕਲਾਂ ਦੇ ਵਿੱਚ ਚੋਣ ਪ੍ਰਚਾਰ ਦੀ ਕਮਾਨ ਸਾਂਭੀ। ਦੋ ਤਸਵੀਰਾਂ ਦਿਖਾ ਰਹੇ ਹਾਂ। ਰਾਹੁਲ ਗਾਂਧੀ ਲਗਾਤਾਰ ਪਿਛਲੇ 3-4 ਦਿਨਾਂ ਤੋਂ ਪੰਜਾਬ ਦੇ ਵਿੱਚ ਸਨ ਔਰ ਵੱਖੋ-ਵੱਖ ਥਾਈਂ ਚੋਣ ਪ੍ਰਚਾਰ ਕੀਤਾ ਗਿਆ। ਔਰ ਦੂਸਰੀ ਤਸਵੀਰ ਲੁਧਿਆਣਾ ਦੀ, ਜਿੱਥੇ ਰਾਜਾ ਵੜਿੰਗ ਦੇ ਵੱਲੋਂ ਰੋਡ ਸ਼ੋਅ ਕੀਤਾ ਗਿਆ।
मजदूरी टेम्पररी बेसिस पे, कॉन्ट्रैक्टर बेसिस पे करी जाती है। हम इसको बंद करना चाहते हैं। हम चाहते हैं कि अगर कोई भी सरकारी ऑफिस में काम करे, पब्लिक सेक्टर में काम करे, तो वो कॉन्ट्रैक्ट बेसिस पे काम ना करे, वो परमानेंट बेसिस पे काम करे, उसे इज्जत मिले, रिस्पेक्ट मिले, पेंशन मिले। तो ये भी हम करने जा रहे हैं सरकारी ऑफिसेज में और पब्लिक सेक्टर में। हम ठेकेदारी प्रथा को बंद कर रहे हैं और परमानेंट जो पहले होता था, परमानेंट नौकरी हम फिर से दिलाने का काम करेंगे। जहां तक आपने ड्रग्स की बात कही है, ये बात सबसे पहले मैंने यहां पंजाब में आकर उठाई थी और लोगों ने मेरा मजाक उड़ाया था। और आप बिल्कुल सही कह रही हैं, पंजाब से ये जो ड्रग का मेनेस है इसको मिटाना है और इसमें कांग्रेस, ये काम कांग्रेस पार्टी कर सकती है और ये लोग नहीं कर सकते, नहीं कर सकते हैं। तो ये जब कांग्रेस पार्टी की यहां सरकार आएगी जो आने वाली है, तब हम इसको बिल्कुल तेजी से मिटा देंगे यहां से।